ਹਾਂਜੀ, ਗੁੱਡ ਮਾਰਨਿੰਗ ਤੇ Sat shri akal ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦੇ ਇਸ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ 8 ਜੀ ਤੇ ਆਪਾਂ ਕਰਦੇ ਨਵਾਂ ਵਲੌਗ ਸ਼ੁਰੂ। ਤੇ ਹਵਾ ਬੜੀ ਵਧੀਆ ਚੱਲੀ ਜਾਂਦੀ ਹੈ ਤੇ ਆਪਾਂ ਜਿਹੜਾ ਪੂਲ ਸੀ ਉਹ ਕਰਤਾ ਸ਼ਿਫਟ ਦੂਜੇ ਪਾਸੇ। ਪੂਲ ਆਪਾਂ ਇੱਥੋਂ ਚੱਕ ਕੇ ਲੈ ਗਏ ਹਾਂ ਦੂਸਰੇ ਵਿਹੜੇ ਵਿੱਚ ਤੇ ਆਪਾਂ ਉੱਥੇ ਜਾ ਕੇ ਬੜੇ ਵਧੀਆ ਤਰੀਕੇ ਨਾਲ ਰੱਖਿਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਕੱਲ੍ਹ ਵਾਲੇ ਪੂਲ ਵਾਲੇ ਵਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਇਸੇ ਤਰ੍ਹਾਂ ਪਿਆਰ ਬਣਾਈ ਰੱਖਣਾ ਆਪਣੇ ਵਲੌਗਾਂ ਵਿੱਚ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੂਲ। ਤੇ ਅੱਜ ਵੰਸ਼ ਛੁੱਟੀ ਹੈ ਘਰੇ, ਅੱਜ ਸਾਰਾ ਦਿਨ ਮਸਤੀ ਮੌਜ ਮਸਤੀ ਚੱਲਣੀ ਹੈ, ਰੌਲਾ ਗੋਲਾ ਚੱਲਣਾ ਸਾਰਾ ਦਿਨ ਅੱਜ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਸਾਰੇ ਦਿਨ ਕੀ ਕੀ ਕੀਤਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੂਲ, ਫਿਰ ਬਾਅਦ 'ਚ ਆਪਾਂ ਪੂਲ ਵਿੱਚ ਨਹਾਵਾਂਗੇ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਚਲੋ ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ। ਆਜੋ ਪੂਲ। ਆਹ ਦੇਖੋ ਜਿਹੜਾ ਪੂਲ ਹੈਗਾ ਆਪਾਂ ਉਹ ਉੱਥੋਂ ਚੱਕ ਕੇ ਸ਼ਿਫਟ ਕਰਤਾ ਹੈਗਾ ਇੱਥੇ। ਉੱਥੇ ਥੋੜ੍ਹਾ ਥਾਂ ਘੱਟ ਸੀ ਤੇ ਉੱਥੇ ਥੋੜ੍ਹਾ ਨਜ਼ਾਰਾ ਨਹੀਂ ਆ ਰਿਹਾ ਸੀਗਾ। ਤੇ ਇੱਥੇ ਦੇਖੋ ਆਪਾਂ ਥੱਲੇ ਦੇ ਕੱਪੜਾ ਜਿਹਾ ਵਿਛਾਤਾ, ਇੱਕ ਜਿਹੜੀ ਪੱਲੀ ਹੁੰਦੀ ਹੈ, ਆਪਾਂ ਇਹਨੂੰ ਕਹਿੰਦੇ ਬੋਰੀਆਂ ਦੀ ਪੱਲੜ ਬਣਾਇਆ ਹੁੰਦਾ, ਉਹ ਵਿਛਾ ਕੇ ਤੇ ਆਪਾਂ ਦੇਖੋ ਇੱਥੇ ਜਿਹੜਾ ਪੂਲ ਹੈਗਾ ਇਹ ਰੱਖਤਾ ਤੇ ਇਹਦੇ ਵਿੱਚ ਭਰਤਾ ਆਪਾਂ ਪਾਣੀ ਫੁੱਲ। ਕੱਲ੍ਹ ਫੁੱਲ ਪਾਣੀ ਭਰੇ, ਦੇਖ ਸਕਦੇ ਹੋ ਥੋੜ੍ਹਾ ਜਿਹਾ ਊਣਾ ਹੈਗਾ ਇਹ। ਤੇ ਇਹਦੇ ਵਿੱਚ ਕੱਲ੍ਹ ਮੈਂ, ਗੁਰਨੂਰ ਤੇ ਵੰਸ਼ ਤਿੰਨੇ ਜਣੇ ਨਹਾਈ ਗਏ ਵਿੱਚ ਇਹਦੇ, ਬਹੁਤ ਵਧੀਆ ਨਜ਼ਾਰਾ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਪਿਆ ਵੀ ਸੋਹਣਾ ਲੱਗਦਾ ਹੈਗਾ। ਤੁਹਾਨੂੰ ਦੂਰੋਂ ਫੇਰ ਦਿਖਾ ਦਿੰਦਾ ਇੱਕ ਵਾਰੀ ਆਪਣਾ ਇੱਥੇ ਪੂਲ ਕਿਵੇਂ ਲੱਗਦਾ ਨਾ ਘੈਂਟ। ਜੇ ਤੁਹਾਨੂੰ ਸਾਡਾ ਪੂਲ ਘੈਂਟ ਲੱਗਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਦੋਸਤੋ। ਤੁਹਾਡੇ ਕਮੈਂਟਸ ਬੜੇ ਘੱਟ ਆਉਂਦੇ ਨੇ, ਤੁਹਾਡੇ ਕਮੈਂਟਸ ਦੀ ਲੋੜ ਆ ਸਾਨੂੰ, ਕਿਉਂਕਿ ਇਹਦੇ ਨਾਲ ਆਪਾਂ ਨੂੰ ਹੌਸਲਾ ਵੱਧ ਜਾਂਦਾ ਕਿ ਆਪਣਾ ਤੁਸੀਂ ਵਲੌਗਸ ਨੂੰ ਬੜਾ ਪਿਆਰ ਦੇ ਰਹੇ ਹੋ। ਤੇ ਆਹ ਖੜ੍ਹਾ ਹੈਗਾ ਵੰਸ਼ਦੀਪ ਦਾ ਸਾਈਕਲ, ਇਹ ਹੁਣੇ ਜਾ ਕੇ ਆਇਆ ਦੁਕਾਨ 'ਤੇ, ਚੀਜ਼ਾਂ ਚੂਜ਼ਾਂ ਲੈਣ ਗਿਆ ਸੀਗਾ। ਤੇ ਮੌਸਮ ਗਰਮੀ ਬਹੁਤ ਵੱਧ ਚੁੱਕੀ ਹੈ ਜੀ, ਏਸੀ ਚੱਲ ਪਿਆ ਹੁਣ। ਤੇ ਤੁਸੀਂ ਸਾਰੇ ਆਪਣਾ ਗਰਮੀ ਖਿਆਲ ਰੱਖਿਓ। ਤੇ ਆਪਾਂ ਕਰਦੇ ਹਾਂ ਅੱਜ ਦੀਆਂ ਗੱਲਾਂ ਬਾਤਾਂ। ਆਹ ਦੇਖੋ ਪੱਠੇ ਲੈ ਆਂਦੇ ਆਪਾਂ ਟਾਈਮ ਨਾਲ ਹੀ ਜਾ ਕੇ ਅੱਜ, ਕਿਉਂਕਿ ਜਿਹੜੇ ਪੱਠੇ ਹੈਗੇ ਆ ਧੁੱਪ ਵਿੱਚ ਖਰਾਬ ਹੋ ਜਾਂਦੇ ਆ ਉਹ ਉੱਥੇ ਪਏ ਪਏ। ਅੱਗੇ ਜਦੋਂ ਮਤਲਬ ਕਿ ਗਰਮੀ ਨਹੀਂ ਸੀਗੀ, ਥੋੜ੍ਹੇ ਸਿਆਲਾਂ ਦੇ ਦਿਨ ਸੀ, ਉਦੋਂ ਆਪਾਂ ਪੱਠੇ ਲੇਟ ਲਿਆਉਂਦੇ ਹੁੰਦੇ, ਜਿਸ ਤਰ੍ਹਾਂ ਤੁਸੀਂ ਮੇਰੇ ਵਲੌਗ 'ਚ ਵੇਖਦੇ ਹੁੰਦੇ ਸੀ। ਆਪਾਂ 2 ਜਾਂ 3 ਵਜੇ ਜਾ ਕੇ ਪੱਠੇ ਲਿਆਉਂਦੇ ਸੀ, ਕਿਉਂਕਿ ਉੱਥੇ ਪੱਠੇ ਪਏ ਸੁੱਕਦੇ ਨਹੀਂ ਸੀਗੇ। ਹੁਣ ਗਰਮੀ ਦੇ ਕਾਰਨ ਪੱਠੇ ਛੇਤੀ ਸੁੱਕ ਜਾਂਦੇ ਆ, ਇਸ ਲਈ ਆਪਾਂ ਤੜਕੇ ਜਾ ਕੇ ਲੈ ਆਈਦੇ ਆ। ਇਹ ਮੈਂ ਲੈ ਆਂਦੇ ਸੀ, ਦਿਮਾਗ 'ਚ ਨਹੀਂ ਆਇਆ, ਨਹੀਂ ਤਾਂ ਵਲੌਗ ਵੀ ਬਣਾ ਲੈਣਾ ਸੀ ਆਪਾਂ ਜਾ ਕੇ। ਤੇ ਆਪਾਂ ਹੁਣ ਕਰਦੇ ਬਾਕੀ ਕੌਫੀ ਪੀਣ ਤੋਂ ਬਾਅਦ ਗੱਲਾਂ ਬਾਤਾਂ, ਤੇ ਬਣੇ ਰਹੋ ਮੇਰੇ ਨਾਲ ਜੀ। ਦੇਖੋ ਦੋਸਤੋ, ਤੁਹਾਨੂੰ ਦਿਖਾਉਣਾ ਭੁੱਲ ਗਏ। ਕੱਲ੍ਹ ਮਾਸੀ ਜੀ ਨੇ ਭੇਜੀ ਸੀ ਬਾਸਮਤੀ ਦੋ ਗੱਟੇ ਭਰ ਕੇ ਚੌਲਾਂ ਦੇ, ਕਹਿੰਦੇ ਆਵਦੀ ਭੈਣ ਨੂੰ ਭੇਜਣੇ ਆ, ਕਹਿੰਦੇ ਵੀ ਭੈਣ ਅੱਜ ਸਾਡੀ ਚੌਲ ਖਾਊਗੀ। ਤੇ ਮਾਮਾ ਜੀ ਕੱਲ੍ਹ ਆਏ ਸੀਗੇ ਤੇ ਉੱਥੋਂ ਮਾਸੀ ਨੇ ਭੇਜੀ ਸੀਗੀ ਇਹ। ਤੇ ਬਾਸਮਤੀ ਦੇ ਆਪਾਂ ਬਣਾ ਬਣਾ ਖਾਵਾਂਗੇ ਇਹਦੇ ਚੌਲ ਜੀ। ਹਾਂਜੀ ਵੰਸ਼ ਜੀ, ਕਿੱਦਾਂ ਹੈ ਫਿਰ, ਕੀ ਕਰ ਰਹੇ ਹੋ ਆਪਾਂ?
ਰੋਟੀ ਖਾ ਰਿਹਾ।
ਤੇ ਭੁੱਖ ਵੀ ਲੱਗੇ ਰੋਟੀ ਦੀ? ਕਾਹਦੇ ਨਾਲ ਖਾ ਰਿਹਾ?
ਦਹੀਂ ਤੇ ਪਰੌਂਠਾ।
ਦਹੀਂ ਤੇ ਪੌਣਾ ਕਾਹਦੇ ਨਾਲ, ਲੂਣ ਮਿਰਚ ਵਾਲਾ?
ਪਰੌਂਠਾ।
ਠੀਕ ਹੈ। ਲਓ ਜੀ, ਮੈਂ ਤੇ ਵੰਸ਼ਦੀਪ ਬੈਠੇ ਸੀ ਕਮਰੇ 'ਚ ਕਿਉਂਕਿ ਤੁਹਾਨੂੰ ਤਾਂ ਗਰਮੀ ਹੋ ਗਈ ਆ। ਦੇਖੋ ਏਸੀ ਤੁਹਾਨੂੰ ਦਿਖਾ ਦਿੰਦੇ ਆਪਾਂ। ਏਸੀ ਪੈ ਚੱਲ ਯਾਰ, ਹੁਣ ਤਾਂ ਦਿਨੇ ਵੀ ਗਰਮੀ ਲੱਗਣ ਲੱਗ ਗਈ ਆ। ਤੇ ਵੰਸ਼ਦੀਪ, ਨਜ਼ਾਰਾ ਆ ਰਿਹਾ ਫਿਰ ਠੰਡੀ ਠੰਡੀ ਹਵਾ 'ਚ? ਗਰਮੀ ਜ਼ਿਆਦਾ ਲੱਗਦੀ ਹੈ ਤੈਨੂੰ? ਵੈਨ 'ਚ ਗਰਮੀ ਲੱਗਦੀ, ਉੱਥੇ ਤਾਂ ਏਸੀ ਤੇਰੇ ਸਕੂਲ 'ਚ ਵੀ ਚੱਲਦੇ ਆ ਵੈਸੇ ਤਾਂ, ਹਨਾ? ਹਨਾ? ਤੇ ਕਿੰਨੀ ਕੂਲਿੰਗ ਹੁੰਦੀ ਉੱਥੇ?
ਠੰਡ ਲੱਗਣ ਲੱਗ ਜਾਂਦੀ ਆ।
ਹਾਂ, ਵੰਸ਼ ਕਹਿੰਦਾ ਠੰਡ ਲੱਗਣ ਲੱਗ ਜਾਂਦੀ ਸਕੂਲ 'ਚ। ਆ ਦੇਖੋ ਟੀਵੀ ਦੇਖੀ ਜਾਂਦਾ ਜੀ ਇਹ, ਨਾਲੇ ਰੋਟੀ ਖਾਈ ਜਾਂਦਾ। ਲਓ ਜੀ, ਆਪਾਂ ਚੱਲੇ ਸੀ ਖੇਤ ਕਿਉਂਕਿ ਡੈਡੀ ਨੇ ਛੱਡਿਆ ਪੱਠਿਆਂ ਨੂੰ ਪਾਣੀ ਮੋਟਰ ਤੇ ਡੈਡੀ ਜੀ ਨੂੰ ਪੈ ਗਿਆ ਕੰਮ, ਹੋ ਗਿਆ ਸ਼ਹਿਰ ਤੇ ਉਹਨਾਂ ਦਾ ਫੋਨ ਆਇਆ, ਕਹਿੰਦੇ ਤੁਸੀਂ ਤੇ ਵੰਸ਼ਦੀਪ ਜਾ ਕੇ ਮੋਟਰ ਕਰੋ ਬੰਦ। ਤੇ ਆਪਾਂ ਵੇਹਣੇ ਖੇਤ ਜਾ ਕੇ ਮੋਟਰ ਪੱਠਿਆਂ ਨੂੰ ਪਾਣੀ ਲੱਗ ਗਿਆ, ਜੇ ਕਿਆਰੇ ਹੋ ਗਏ ਫੁੱਲ ਤੇ ਆਪਾਂ ਮੋਟਰ ਹੋ ਗਏ ਬੰਦ ਖੇਤੋਂ ਤੇ ਆਪਾਂ ਉਹਨੇ ਤੁਹਾਨੂੰ ਵੀ ਦਿਖਾਉਂਦੇ ਉੱਥੇ ਪਾਣੀ ਲਾਇਆ ਆਪਾਂ। ਅੱਜ ਜੀ ਮਿਲਦੇ ਆ ਜੀ, ਚੱਲੀਏ ਜੀ।
ਹਾਂਜੀ।
ਅੰਮ੍ਰਿਤ ਛਕਿਆ ਮੁੰਡੇ ਨੇ, ਕਿਰਪਾਨ ਸਜਾਈ ਹੋਈ ਆ। ਤੇ ਗੋਰੇ ਕਿਵੇਂ ਅੱਜ ਦੁਪਹਿਰੇ ਬੱਕਰੀਆਂ ਚਾਰੀਆਂ ਨਾ ਫਿਰ ਅੱਜ?
ਮੇਰੇ ਚਾਚੇ ਦੇ ਨਾਲ ਆਏ।
ਚਾਚੇ ਨਾਲ ਸਕੂਲੋਂ ਛੁੱਟੀ ਅੱਜ ਫਿਰ?
ਹਾਂਜੀ।
ਠੀਕ ਹੈ। ਕਿੰਨੀਆਂ ਬੱਕਰੀਆਂ, ਕੀ ਕਿਵੇਂ, ਕੀ ਹਿਸਾਬ ਦਾ ਤੇਰੇ ਕੋਲੇ?
ਮੇਰੇ ਕੋਲ ਹੈਗੀਆਂ ਜੀ, ਆਪਣੇ ਕੋਲ ਦੋ ਵੱਡੀਆਂ ਬੱਕਰੀਆਂ, ਦੋ ਬੱਕਰੇ ਆ, ਇੱਕ ਪਾਠਾ।
ਹਾਂ। ਓਕੇ, ਦੁੱਧ ਦਿੰਦੀਆਂ ਬੱਕਰੀਆਂ?
ਹਾਂਜੀ, ਦਿੰਦੀਆਂ ਜੀ।
ਗੁੱਡ, ਬੱਕਰੇ ਦੁੱਧ ਪੀ ਕੇ ਫਿਰ ਕਾਇਮ ਹੋਣਾ, ਕੌਡੀ ਕੁੱਡੀ ਖੇਡਣ ਲੱਗਣਾ ਕਦੇ। ਠੀਕ ਹੈ, ਠੀਕ ਹੈ। ਇਹ ਗੋਰਾ ਆਪਣਾ ਗੁਆਂਢੀ ਜੀ। ਹੋਰ ਕਿਵੇਂ ਕਹਿੰਦੇ, ਠੀਕ ਠਾਕ ਆ? ਮੋਟਰ ਬੰਦ ਕਰਨ ਆਏ ਸੀ, ਮੈਂ ਕਿਹਾ ਚੱਲ ਗੋਰੇ ਨੂੰ ਮਿਲ ਲਈਏ। ਹਾਂ, ਹੋਰ ਠੀਕ ਠਾਕ, ਵਧੀਆ? ਠੀਕ ਆ। ਅੱਜ ਸਤਾਰਾਂ ਇੱਕ ਮਿੰਟ ਰੁਕ ਜੀ। ਦੇਖੋ ਇਹ ਗੋਰਾ ਮਿਲਿਆ ਸੀ ਇੱਥੇ ਸਾਥੀ, ਵੰਸ਼ ਦਾ ਦੋਸਤ ਵੀ ਆਪਣਾ, ਖੇਡਣ ਨੂੰ ਵਿਚਾਰਾ ਆ ਜਾਂਦਾ, ਗੁਆਂਢੀ ਹੈ ਮੁੰਡਾ ਇਹ। ਤੇ ਆਹ ਦੇਖੋ ਪੰਗੇ ਲਈ ਜਾਂਦਾ ਇਹ। ਤੇ ਤੁਹਾਨੂੰ ਮੈਂ ਬੱਕਰੀਆਂ ਦਿਖਾ ਦਈਏ, ਬੱਕਰੀਆਂ ਦਾ ਦੁੱਧ ਬਹੁਤ ਸਿਹਤ ਲਈ ਵਧੀਆ ਹੁੰਦਾ। ਚਲੋ ਆਪਾਂ ਚੱਲਦੇ ਖੇਤ ਹੁਣ। ਆਹ ਦੇਖੋ ਜੀ, ਆ ਚੁੱਕੇ ਆਪਾਂ ਖੇਤ।
ਆਪਾਂ ਹੁਣ ਆਏ ਆ ਪਾਣੀ ਲਾਉਣ ਇੱਥੇ ਖੇਤ ਦੇ ਤੁਸੀਂ ਦੇਖ ਸਕਦੇ ਹੋ।
ਪੱਠਿਆਂ ਨੂੰ ਪਾਣੀ ਲੱਗੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਮੋਟਰ ਕਰਨੀ ਸੀ ਆਪਾਂ ਬੰਦ, ਪਹਿਲਾਂ ਆਪਾਂ ਦੇਖ ਲੈਂਦੇ ਆ ਕਿ ਕਿੰਨਾ ਕੁ ਪਾਣੀ ਲੱਗ ਗਿਆ ਤੇ ਫੇਰ ਆਪਾਂ ਮੋਟਰ ਕਰਾਂਗੇ ਬੰਦ। ਦੋਸਤੋ, ਵਲੌਗ ਤਾਂ ਆਪਾਂ ਖੇਤ ਦੇ ਬਹੁਤ ਵਾਰੀ ਆਏ ਆ, ਬਹੁਤ ਵਾਰੀ ਬਣਾਏ ਆ, ਪਰ ਮੋਟਰ ਤਕਰੀਬਨ ਆਪਣੀ ਬੰਦ ਹੀ ਹੁੰਦੀ ਸੀ ਕਿਉਂਕਿ ਉਦੋਂ ਲੋੜ ਨਹੀਂ ਸੀ ਕਿਸੇ ਫਸਲਵਾੜੀ ਨੂੰ ਪਾਣੀ ਲਾਉਣ ਦੀ। ਤੇ ਆਹ ਦੇਖੋ ਪੰਗੇ ਲੈਣ ਵੜ ਗਿਆ। ਅੱਜ ਤੁਹਾਨੂੰ ਆਪਣਾ ਮੋਟਰ ਆਪਣੀ ਚੱਲ ਦਿਖਾ ਦਿੰਦੇ ਆ। ਨਾ ਪੁੱਤ, ਠੰਡਾ ਪਾਣੀ, ਬਿਮਾਰ ਹੋ ਜਾਏਗਾ। ਇਹ ਦੇਖੋ ਬਸ ਇਹਦਾ ਮੌਜ ਮਸਤੀ, ਤੁਹਾਨੂੰ ਕਹਿੰਦਾ ਹੁੰਦਾ ਮੈਂ ਪਾਣੀ ਚੱਲਦਾ ਹੋਵੇ, ਐ ਹੋਵੇ, ਉਹ ਹੋਵੇ, ਮੌਜ ਮਸਤੀ ਕਰਨੀ ਆ। ਅੱਜ ਇਹਨੂੰ ਬਹਾਨਾ ਮਿਲ ਗਿਆ। ਚਲ ਆ ਪਹਿਲਾਂ ਆਪਾਂ ਪਾਣੀ ਵੇਖੀਏ ਉੱਥੇ। ਆ ਪਾਣੀ ਆ ਟੁੱਟ ਗਿਆ ਪਾਣੀ ਇੱਥੇ ਓਏ। ਆਹ ਦੇਖੋ ਪਾਣੀ ਟੁੱਟ ਗਿਆ ਜੀ ਇੱਧਰ। ਫੁੱਟ ਹੋ ਜਾਂਦਾ ਇੱਥੇ। ਇੱਧਰ ਪਾਣੀ ਕਿਉਂ ਟੁੱਟ ਗਿਆ? ਇਹ ਪੈਪ ਆ ਇੱਥੇ। ਆਹ ਦੇਖੋ ਕਣਕ ਵਾਲੇ ਪਾਸੇ ਪਾਣੀ ਟੁੱਟ ਗਿਆ। ਮੋਟਰ ਕਰਦੇ ਆ ਭੱਜ ਕੇ ਬੰਦ ਆਪਾਂ, ਪਾਣੀ ਟੁੱਟ ਗਿਆ ਸਾਰਾ। ਤੇ ਆਹ ਦੇਖੋ ਕਹੀ ਤਾਂ ਹੁਣ ਹੈ ਨਹੀਂ, ਪਹਿਲਾਂ ਨਹੀਂ ਘਰੇ ਪਈ ਸੀਗੀ, ਕਹੀ ਘਰੇ ਪਈ ਸੀ, ਲਿਖਣੇ ਆ ਚਲ ਮੋਟਰ ਬੰਦ ਕਰਨੀ ਆ। ਆਹ ਦੇਖੋ ਆਪਣੀ ਮੋਟਰ ਚੱਲੀ ਜਾਂਦੀ ਆ।
ਉਹ ਬੱਕਰੀਆਂ ਵਾਲੇ ਹੋਰ ਫਿਰਦੇ ਆ ਵੀਰ ਆਪਣੇ ਬੱਕਰੀਆਂ ਚਾਰਦੇ। ਤੇ ਆਪਾਂ ਚਾਬੀ, ਇੱਕ ਮਿੰਟ ਮੋਟਰ ਬੰਦ ਕਰ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਪਾਣੀ ਟੁੱਟ ਗਿਆ ਸੀ ਯਾਰ ਉੱਥੇ ਨਾ, ਆਪਣੇ ਥੋੜ੍ਹੀ ਜਿਹੀ ਤੂੜੀ ਬਣਾਉਣ ਵਾਲੀ ਪਈ ਆ ਆਪਣੇ, ਕਿਸੇ ਨੇ ਲਿਆ ਸੀ ਲਾਂਗਾ ਆਪਣੇ ਤੋਂ, ਤੂੜੀ ਅਜੇ ਤੱਕ ਬਣਾਈ ਨਹੀਂ ਪਤੰਦਰਾਂ ਨੇ। ਉਹ 'ਚ ਪਾਣੀ ਟੁੱਟ ਗਿਆ ਤੇ ਸਾਹ ਚੜ੍ਹ ਗਿਆ ਆਪਣਾ। ਮੈਂ ਉੱਥੇ ਲੈ ਕੇ ਸਹੀ ਕਰਨ ਲੱਗ ਗਿਆ, ਉੱਥੇ ਕਹੀ ਹੈ ਨਹੀਂ ਸੀਗੀ। ਬਸ ਟੁੱਟੀ ਜਾਂਦਾ, ਇੱਧਰ ਟੁੱਟ ਗਿਆ ਪਾਣੀ, ਪਾਣੀ ਥਾਂ ਥਾਂ ਟੁੱਟਿਆ ਪਿਆ ਦੇਖੋ ਲੈ। ਬੱਲੇ, ਹੱਥ ਨਾਲ ਬੰਨ੍ਹਣਾ ਪੈਣਾ ਤਾਂ ਬੱਲੇ। ਤੇ ਮੈਂ ਆਖਿਆ ਉਹ ਤੂੜੀ ਬਣਾਉਣੀ ਉੱਥੇ, ਤੇ ਥੋੜ੍ਹਾ ਜਿਹਾ ਪਾਣੀ, ਮੋਟਰ ਬੰਦ ਕਰ ਦਈਏ ਆਪਾਂ। ਪਾਣੀ ਮੋਟਰ ਕਰਤੀ ਬੰਦ ਆਪਾਂ। ਇੱਥੋਂ ਪੱਠਿਆਂ ਦੇ ਦੂਸਰੇ ਕਿਆਰੇ ਟੁੱਟਿਆ, ਇੱਥੋਂ ਪੱਠਿਆਂ ਨੇ ਉੱਥੇ ਟੁੱਟੀ ਜਾਂਦਾ ਪਾਣੀ। ਦੇ ਖਾਦੇ ਸੀਗੇ। ਆਹ ਦੇਖੋ ਕਿਆਰਾ ਗਿਆ ਭਰ ਹਾਂ ਸਿਰੇ ਤੱਕ। ਚਲੋ ਠੀਕ ਆ, ਆਪਾਂ ਚੱਲਦੇ ਘਰੇ। ਪੱਠਿਆਂ ਵਾਲਾ ਬਾਈ ਫਿਰਦਾ ਸੀ, ਉਹ ਕਹਿੰਦਾ ਮੇਰਾ ਡਿਊਟੀ ਖਤਮ ਆ ਪੱਠੇ ਵੱਢਣ ਤੋਂ ਬਾਅਦ। ਦੇਖ ਲਓ ਕੰਮ ਵਾਲੇ ਬੰਦੇ ਦੇ ਵੀ ਇਹੋ ਜਿਹੇ ਹਾਲ ਆ, ਕੋਲੇ ਫਿਰਦੇ ਪਾਣੀ ਬੰਨ੍ਹਿਆ, ਕਹਿੰਦਾ ਆਪਣੀ ਪੱਠੇ ਵੱਢਣ ਦੀ ਡਿਊਟੀ ਆ। ਅੱਜ ਕੱਲ੍ਹ ਬੰਦਿਆਂ ਨਾਲ ਕੋਈ ਹਾਲ ਨਹੀਂ ਆ ਯਾਰ। ਹਾਂ ਹੁੰਦਾ ਵੰਸ਼ ਲਾ ਕੇ ਬਾਹਰ ਆਪਾਂ ਚੱਲਦੇ ਘਰੇ, ਕਿਉਂਕਿ ਪੱਠਿਆਂ ਨੂੰ ਲੱਗ ਗਿਆ ਪਾਣੀ, ਸਾਰਾ ਪਾਣੀ ਵੇਖਣਾ ਹੀ, ਮੋਟਰ ਕਰਨੀ ਬੰਦ, ਆਪਾਂ ਮੋਟਰ ਬੰਦ ਕਰ ਚੱਲੀਏ ਬਈ। ਚਲੋ ਜੀ, ਘਰੇ ਜਾ ਕੇ ਮਿਲਦੇ ਆਪਾਂ। ਹੁਣ ਇਹ ਕਹਿੰਦਾ ਮੈਂ ਨਹਾਉਣਾ ਸਵਿਮਿੰਗ ਪੂਲ ਦੇ ਵਿੱਚ, ਇਹ ਨਹਾਊਗਾ ਤੇ ਫਿਰ ਆਪਾਂ ਕਰਾਂਗੇ ਵਲੌਗ the and. ਬਣੇ ਰਹੋ ਮੇਰੇ ਨਾਲ। ਆਹ ਦੇਖੋ ਜੀ, ਇਹ ਨਹੀਂ ਟਲਦਾ, ਇਹ ਕਹਿੰਦਾ ਮੈਂ ਤਾਂ ਨਹਾਉਣਾ ਹੁਣ। ਸਿਖਰ ਦੁਪਹਿਰੇ ਇਹ ਪੂਲ 'ਚ ਨਹਾਈ ਜਾਂਦਾ। ਖੇਤੋਂ ਆਪਾਂ ਆ ਗਏ ਆ, ਮੋਟਰ ਬੰਦ ਕਰਕੇ ਪਾਣੀ ਪੂਣੀ ਬੰਨ੍ਹਤਾ ਸੀਗਾ ਤੇ ਆਪਾਂ ਘਰੇ ਆ ਗਏ। ਕਹਿੰਦਾ ਮੈਨੂੰ ਪੂਲ ਥੋੜ੍ਹਾ ਟਾਈਮ ਨਹਾ ਲੈਣ ਦਿਓ, ਫਿਰ ਮੈਂ ਸਿਰ ਵੀ ਨਹਾਉਣਾ, ਸਿਰ ਨਹਾ ਕੇ ਫਿਰ ਮੈਂ ਆਪਦਾ ਪੜ੍ਹਨ ਵੱਲ ਹੋ ਜਾਊਂਗਾ। ਪੜ੍ਹੇਗਾ ਨਾ ਬਾਅਦ ਚ? ਕੀ ਪੜ੍ਹੇਗਾ?
ਜੋ ਕੰਮ ਮਿਲਿਆ।
ਜੋ ਕੰਮ ਮਿਲਿਆ। ਐਨਕਾਂ ਮੈਨੂੰ ਫੜਾ ਦੇ ਰੇ। ਟੁੱਟ ਜਾਣਗੀਆਂ, ਪੈਰ ਰੱਖ ਇੱਥੇ। ਚਲੋ ਜੀ, ਤੇ ਕਰਦੇ ਹਾਂ ਵਲੌਗ the and. ਜੇਕਰ ਤੁਹਾਨੂੰ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣ, ਵਲੌਗ 'ਚ ਮਜ਼ਾ ਆਇਆ, ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਕਿ ਨਵੇਂ ਵਲੌਗ 'ਚ। ਬਾਏ ਬਾਏ ਜੀ।